ਅੱਜ ਮੈਂ ਤੁਹਾਡੇ ਨਾਲ ਗੜੰਬਾ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ। ਕੱਚੇ ਅੰਬਾਂ ਨਾਲ ਬਣਨ ਵਾਲਾ ਇਹ ਗੜੰਬਾ ਖੱਟਾ ਮਿੱਠਾ ਤੇ ਚਟਪਟਾ ਬਹੁਤ ਹੀ ਸਵਾਦੀ ਬਣਦਾ ਹੈ। ਤੇ Punjabi Veg Masala ਵਿੱਚ ਤੁਹਾਡਾ ਸਵਾਗਤ ਹੈ। ਤੇ ਆਓ ਹੁਣ ਮਿਲ ਕੇ ਬਣਾਉਂਦੇ ਹਾਂ ਗੜੰਬਾ। ਤੇ ਇਹ ਗੜੰਬਾ ਬਣਾਉਣ ਵਾਸਤੇ ਨਾ ਆਪਾਂ ਇੱਥੇ ਲਵਾਂਗੇ 1 ਕਿਲੋ ਕੱਚੇ ਅੰਬ। ਤੇ ਜਿਹੜੇ ਅੰਬ ਨੇ ਨਾ ਆਪਾਂ ਬਹੁਤ ਜ਼ਿਆਦਾ ਵੱਡੇ ਨਹੀਂ ਲੈਣੇ, ਛੋਟੇ ਜਾਂ ਮੀਡੀਅਮ ਸਾਈਜ਼ ਦੇ ਲਵਾਂਗੇ। ਤੇ ਹੁਣ ਆਪਾਂ ਇਹਨਾਂ ਅੰਬਾਂ ਨੂੰ ਛਿੱਲ ਲਵਾਂਗੇ। ਵੈਸੇ ਤਾਂ ਜਿਹੜੀ ਗੜੰਬੇ ਦੀ ਰੈਸਿਪੀ ਹੈ ਨਾ, ਉਹ ਸਾਬਤ ਅੰਬਾਂ ਨੂੰ ਪਾਣੀ ਦੇ ਵਿੱਚ ਪਾ ਕੇ ਉਬਾਲ ਕੇ ਬਣਦੀ ਹੈ, ਪਰ ਮੈਂ ਇਹਨਾਂ ਨੂੰ ਅੱਜ ਛਿੱਲ ਕੇ ਬਣਾਵਾਂਗੀ। ਬਹੁਤ ਹੀ ਛੇਤੀ ਬਣ ਜਾਂਦੀ ਹੈ, ਜ਼ਿਆਦਾ ਦੇਰ ਨਹੀਂ ਲੱਗਦੀ। ਨਾ ਤੇ ਅੰਬਾਂ ਨੂੰ ਉਬਾਲਣ ਦਾ ਝੰਜਟ ਤੇ ਨਾ ਹੀ ਉਹਨਾਂ ਦਾ ਪਲਪ ਕੱਢਣ ਦਾ ਝੰਜਟ। ਬਸ ਇਹਨਾਂ ਨੂੰ ਛਿੱਲੋ ਤੇ ਤੜਕਾ ਲਾ ਕੇ ਕੜਾਹੀ 'ਚ ਪਾ ਦਿਓ ਤੇ ਫਟਾਫਟ ਬਣ ਜਾਂਦਾ ਹੈ ਗੜੰਬਾ। ਤੇ ਇੱਥੇ ਮੈਂ ਸਾਰੀਆਂ ਅੰਬੀਆਂ ਛਿੱਲ ਕੇ ਤਿਆਰ ਕਰ ਲਈਆਂ ਨੇ। ਤੇ ਛਿੱਲਣ ਤੋਂ ਬਾਅਦ ਨਾ ਕੁਝ ਅੰਬੀਆਂ ਦੇ ਵਿੱਚ ਹਰੀਆਂ ਨੇ, ਹੈ ਨਾ, ਤੇ ਕੁਝ ਇਹੋ ਜਿਹੀਆਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਗਈਆਂ ਨੇ ਤੇ ਪੀਲੇਪਨ ਤੇ ਆ ਗਈਆਂ ਨਾ, ਪੀਲੀਆਂ ਜਿਹੀਆਂ ਲੱਗਦੀਆਂ ਪਈਆਂ ਨੇ। ਤੇ ਇਦਾਂ ਦੀਆਂ ਅੰਬੀਆਂ ਦਾ ਵੀ ਗੁੜੰਬਾ ਬਹੁਤ ਹੀ ਵਧੀਆ ਬਣਦਾ ਹੈ, ਬਲਕਿ ਜ਼ਿਆਦਾ ਵਧੀਆ ਬਣਦਾ ਹੈ। ਤੇ ਜੇ ਅੰਬੀਆਂ ਤੁਹਾਡੇ ਕੋਲ ਪਈਆਂ ਹੋਈਆਂ ਥੋੜ੍ਹੀਆਂ ਜਿਹੀਆਂ ਨਰਮ ਹੋ ਜਾਣ ਨਾ, ਤੇ ਉਹਨਾਂ ਨਾਲ ਵੀ ਤੁਸੀਂ ਬਣਾ ਸਕਦੇ ਹੋ। ਤੇ ਹੁਣ ਇੱਥੇ ਆਪਾਂ ਲਵਾਂਗੇ ਇੱਕ ਕੜਾਈ, ਤੇ ਕੜਾਈ ਦੇ ਵਿੱਚ 2 ਵੱਡੇ ਵਾਲੇ ਚਮਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇ ਇੱਕ ਵਾਰ ਜਦੋਂ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ ਤੇ ਗੈਸ ਦੀ ਫਲੇਮ ਨੂੰ ਕਰ ਲਵਾਂਗੇ ਸਿਮ। ਤੇ ਫਿਰ ਇਹਦੇ ਵਿੱਚ ਪਾਵਾਂਗੇ ਛੋਟੇ ਚਮਚ ਦਾ ਚੌਥਾ ਹਿੱਸਾ ਹੀਂਗ, ਤੇ ਛੋਟੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਲੌਂਜੀ, ਅੱਧਾ ਛੋਟਾ ਚਮਚ ਪਾਵਾਂਗੇ ਜੀਰਾ, ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਸੌਂਫ ਦਾ, 2 ਪਾਵਾਂਗੇ ਸਾਬਤ ਲਾਲ ਮਿਰਚਾਂ। ਤੇ ਜਦੋਂ ਮਸਾਲੇ ਚੰਗੀ ਤਰ੍ਹਾਂ ਤੜਕ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਤੇ ਅੱਧਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ। ਤੇ ਬਸ ਇਹਨਾਂ ਨੂੰ ਥੋੜਾ ਜਿਹਾ ਭੁੰਨ ਲਵਾਂਗੇ ਹਲਦੀ ਔਰ ਲਾਲ ਮਿਰਚ ਨੂੰ। ਔਰ ਫਿਰ ਨਾਲ ਹੀ ਇਹਦੇ ਵਿੱਚ ਪਾ ਦੇਵਾਂਗੇ ਇਹ ਛਿੱਲੀਆਂ ਹੋਈਆਂ ਅੰਬੀਆਂ। ਤੇ ਅਸੀਂ ਤੇ ਇਹਨੂੰ ਗੜੰਬਾ ਕਹਿੰਦੇ ਆ, ਤੇ ਤੁਸੀਂ ਇਹਨੂੰ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਕੱਚੇ ਅੰਬਾਂ ਨੂੰ ਨਾ ਆਪਾਂ ਮਸਾਲਿਆਂ ਨਾਲ ਮਿਕਸ ਕਰਕੇ ਤੇ ਢੱਕ ਦੇਵਾਂਗੇ। ਤੇ ਢੱਕ ਕੇ ਨਾ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਉਹ ਜਿਹੜੇ ਉਬਾਲ ਕੇ ਅੰਬੀਆਂ ਪਾਈ ਦੀਆਂ ਨੇ ਉਹ ਤਾਂ ਪਹਿਲਾਂ ਹੀ ਪੱਕੀਆਂ ਹੁੰਦੀਆਂ ਨੇ, ਤੇ ਆਪਾਂ ਇੱਦਾਂ ਕੱਚੀਆਂ ਅੰਬੀਆਂ ਦਾ ਬਣਾ ਰਹੇ ਹਾਂ ਤੇ ਇਹਨੂੰ ਪਹਿਲਾਂ ਪਕਾ ਲਵਾਂਗੇ, ਯਾਨੀ ਕਿ ਥੋੜ੍ਹੀਆਂ ਜਿਹੀਆਂ ਨਰਮ ਕਰ ਲਵਾਂਗੇ। ਤੇ ਕੱਚੇ ਅੰਬਾਂ ਨੂੰ ਨਾ ਮੀਡੀਅਮ ਫਲੇਮ ਤੇ ਢੱਕ ਕੇ ਪੱਕਦੇ ਹੋਏ 10 ਮਿੰਟ ਹੋ ਚੁੱਕੇ ਨੇ। ਤੇ 10 ਮਿੰਟ ਦੇ ਵਿੱਚ ਨਾ ਮੈਂ ਇਹਨਾਂ ਨੂੰ ਇੱਕ ਦੋ ਵਾਰੀ ਚਲਾਇਆ ਵੀ ਹੈ, ਯਾਨੀ ਕਿ ਇਹਨਾਂ ਦੀ ਸਾਈਡ ਵੀ ਚੇਂਜ ਕੀਤੀ ਹੈ। ਮਤਲਬ ਬਸ ਇਹ ਧਿਆਨ ਰੱਖਣਾ ਹੈ ਕਿ ਥੱਲੇ ਨਾ ਲੱਗਣ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਜਿਹੜੇ ਕੱਚੇ ਅੰਬ ਨੇ ਨਾ ਪਹਿਲੇ ਨਾਲੋਂ ਨਰਮ ਹੋ ਚੁੱਕੇ ਨੇ, ਆ ਵੇਖੋ, ਕਿਉਂਕਿ ਇਹ ਸਟੀਮ ਦੇ ਵਿੱਚ ਪੱਕ ਰਹੇ ਨੇ ਨਾ 10 ਮਿੰਟ ਤੋਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 4 ਕੱਪ ਪਾਣੀ। ਤੇ ਪਾਣੀ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਭਰ ਕੇ ਲੂਣ, ਛੋਟਾ ਵਾਲਾ ਚਮਚ। ਲੂਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ। ਤੇ ਅੱਧਾ ਚਮਚ ਪਾਵਾਂਗੇ ਕਾਲਾ ਲੂਣ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਫੁੱਲ।
ਤੇ ਇਹਨਾਂ ਨੂੰ ਹੁਣ ਮਿਕਸ ਕਰਕੇ ਨਾ, ਮਿਕਸ ਤਾਂ ਆਪੇ ਹੋ ਜਾਣੇ ਨੇ ਜਦੋਂ ਇਹਨਾਂ ਨੇ ਰਿੱਝਣਾ ਹੈ, ਤੇ ਢੱਕ ਦੇਵਾਂਗੇ। ਤੇ ਢੱਕ ਕੇ ਹੁਣ ਇਹਨਾਂ ਨੂੰ ਨਰਮ ਹੋਣ ਤੱਕ ਪਕਾਵਾਂਗੇ। ਇੱਕ ਉਬਾਲਾ ਤੇ ਇਹਨਾਂ ਨੂੰ ਫੁੱਲ ਫਲੇਮ ਤੇ ਦਬਾ ਲਵਾਂਗੇ, ਹੈ ਨਾ, ਤੇ ਉਸ ਤੋਂ ਬਾਅਦ ਫਿਰ ਗੈਸ ਦੀ ਫਲੇਮ ਨੂੰ ਘੱਟ ਕਰਾਂਗੇ। ਤੇ ਲਓ ਜੀ, ਮੈਂ ਹੁਣ ਇਹਨੂੰ ਢੱਕ ਦਿੱਤਾ ਤੇ ਨਾਲ ਧਿਆਨ ਵੀ ਰੱਖਿਓ ਕਿ ਇਹ ਪਾਣੀ ਜਿਹੜਾ ਉਬਲੇ ਨਾ। ਜਦੋਂ ਇੱਕ ਉਬਾਲਾ ਆ ਜਾਏਗਾ, ਆਪਾਂ ਦੁਬਾਰਾ ਮਿਲਦੇ ਹਾਂ। ਤੇ ਮੇਰੇ ਕੋਲ ਇੱਥੇ ਕੜਾਈ ਥੋੜੀ ਜਿਹੀ ਛੋਟੀ ਪੈ ਗਈ ਹੈ, ਤੇ ਤੁਸੀਂ ਭਾਵੇਂ ਵੱਡੀ ਲੈ ਸਕਦੇ ਹੋ। ਤੇ ਇੱਥੇ ਵੇਖੋ ਜੀ, ਇਹਦੇ ਵਿੱਚ ਉਬਾਲਾ ਆ ਚੁੱਕਿਆ ਹੈ, ਬਹੁਤ ਸੋਹਣੀਆਂ ਰਿੱਝਦੀਆਂ ਪਈਆਂ ਨੇ। ਤੇ ਬਸ ਹੁਣ ਆਪਾਂ ਕੀ ਕਰਾਂਗੇ, ਇਹਨੂੰ ਢੱਕ ਹੀ ਦੇਵਾਂਗੇ, ਪਰ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ। ਤੇ ਮੀਡੀਅਮ ਫਲੇਮ ਤੇ ਹੁਣ ਇਹਨਾਂ ਨੂੰ ਆਪਾਂ ਨਰਮ ਹੋਣ ਤੱਕ ਪੱਕਣ ਦੇਵਾਂਗੇ। ਪੱਕ ਪੱਕ ਕੇ ਇਹ ਜਿਹੜਾ ਪਾਣੀ ਹੈ ਗਾੜਾ ਹੋ ਜਾਏਗਾ। ਤੇ ਇੱਥੇ ਅੰਬੀਆਂ ਨੂੰ ਪਾਣੀ ਪਾ ਕੇ ਢੱਕ ਕੇ ਪਕਾਉਂਦੇ ਹੋਏ ਮੈਨੂੰ 20 ਮਿੰਟ ਹੋ ਚੁੱਕੇ ਨੇ। ਤੇ ਇੰਨੀ ਦੇਰ 'ਚ ਨਾ ਮੈਂ ਇਹਨਾਂ ਨੂੰ ਇੱਕ ਵਾਰ ਵੀ ਚਲਾਇਆ ਨਹੀਂ ਹੈ, ਆਪੇ ਇਸ ਤਰ੍ਹਾਂ ਹੀ ਰਿੱਝਦੀਆਂ ਪਈਆਂ ਨੇ। ਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਪਤਲਾ ਜਿਹਾ ਪਾਣੀ ਸੀ ਕਿੰਨਾ ਗਾੜਾ ਹੋ ਗਿਆ, ਕਿਉਂਕਿ ਮੈਂ ਇਹਨੂੰ ਬਿਲਕੁਲ ਛੇੜਿਆ ਨਹੀਂ ਹੈ ਨਾ। ਤੇ ਪੱਕ ਪੱਕ ਕੇ ਅੰਬੀਆਂ ਦਾ ਪਾਣੀ ਦੇ ਵਿੱਚ ਇਹਨਾਂ ਦਾ ਰਿੱਝ ਰਿੱਝ ਕੇ ਨਾ ਆਪੇ ਜਿਹੜਾ ਪਲਪ ਸੀ ਨਾ ਅੰਬੀਆਂ ਦਾ, ਉਹ ਪਾਣੀ ਦੇ ਵਿੱਚ ਮਿਕਸ ਹੋ ਕੇ ਤੇ ਇਹ ਗਾੜਾ ਹੋ ਗਿਆ। ਮਤਲਬ ਪਲਪ ਉਤਰਦਾ ਗਿਆ ਤੇ ਪਾਣੀ ਗਾੜਾ ਹੁੰਦਾ ਗਿਆ। ਤੇ ਹੁਣ ਇਹਨੂੰ ਚਟਪਟਾ ਤੇ ਮਿੱਠਾ ਜਿਹਾ ਸਵਾਦ ਦੇਣ ਵਾਸਤੇ ਆਪਾਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਔਰ ਮਿੱਠਾ ਪਾਵਾਂਗੇ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਸੌਂਫ ਪਾਊਡਰ। ਥੋੜੀ ਜਿਹੀ ਸੌਂਫ ਆਪਾਂ ਸਾਬਤ ਵੀ ਪਾਈ ਹੈ ਤੜਕੇ 'ਚ ਤੇ ਥੋੜੀ ਪੀਸੀ ਹੋਈ ਪਾਵਾਂਗੇ, ਸਵਾਦ ਬਹੁਤ ਵਧੀਆ ਆਉਂਦਾ ਹੈ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ ਤੇ ਅੱਧਾ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ। ਇਹਦੇ ਨਾਲ ਇਹਦਾ ਸਵਾਦ ਬਹੁਤ ਵਧੀਆ ਆਏਗਾ। ਤੇ ਨਾਲ ਹੀ ਨਾ ਬਿਲਕੁਲ ਥੋੜਾ ਜਿਹਾ ਇੱਕ ਦੋ ਚੁੰਡੀਆਂ ਪਾਵਾਂਗੇ ਗਰਮ ਮਸਾਲੇ ਦੀਆਂ। ਤੇ ਇਹਨੂੰ ਮਿੱਠਾ ਸਵਾਦ ਦੇਣ ਵਾਸਤੇ ਮੈਂ ਇੱਥੇ ਪਾਉਣ ਲੱਗੀ ਹਾਂ ਅੱਧਾ ਕੱਪ ਗੁੜ ਦਾ, ਜੋ ਕਿ ਵਜ਼ਨ ਵਿੱਚ 100 ਗ੍ਰਾਮ ਦੇ ਕਰੀਬ ਹੈ, 100 ਗ੍ਰਾਮ ਤੋਂ ਥੋੜਾ ਜਿਹਾ ਘੱਟ ਹੈ। ਤੇ ਮੈਂ ਗੁੜ ਪਾਇਆ, ਤੁਸੀਂ ਚੀਨੀ ਵੀ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਹੁਣ ਕਰ ਦਵਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ। ਤੇ ਬਹੁਤ ਜ਼ਿਆਦਾ ਮਿੱਠਾ ਇਹਦੇ ਵਿੱਚ ਨਹੀਂ ਪੈਂਦਾ ਜਿਵੇਂ ਆਪਾਂ ਮੁਰੱਬੇ ਵਗੈਰਾ 'ਚ ਪਾਉਂਦੇ ਆ, ਕਿਉਂਕਿ ਇਹਦਾ ਸਵਾਦ ਥੋੜਾ ਜਿਹਾ ਖੱਟਾ ਮਿੱਠਾ ਤੇ ਚਟਪਟਾ ਹੀ ਹੁੰਦਾ ਹੈ। ਤੇ ਹੁਣ ਇਹ ਮਸਾਲੇ ਮਿਕਸ ਹੋਣ ਤੱਕ ਔਰ ਗੁੜ ਮਿਕਸ ਹੋਣ ਤੱਕ ਆਪਾਂ ਇਹਨੂੰ ਫਿਰ ਤੋਂ ਪਕਾ ਲਵਾਂਗੇ। ਤੇ ਗੁੜ ਔਰ ਮਸਾਲੇ ਪਾਉਣ ਤੋਂ ਬਾਅਦ ਮੈਂ ਇਹਨਾਂ ਨੂੰ 2 ਮਿੰਟ ਹੋਰ ਪਕਾਇਆ, ਗੁੜ ਚੰਗੀ ਤਰ੍ਹਾਂ ਮਿਕਸ ਹੋ ਗਿਆ। ਤੇ ਹੁਣ ਇਹ ਜਿਹੜਾ ਸਾਡਾ ਕੱਚੇ ਅੰਬਾਂ ਤੋਂ ਬਣਨ ਵਾਲਾ ਚਟਪਟਾ ਤੇ ਖੱਟੇ ਮਿੱਠੇ ਸਵਾਦ ਵਾਲਾ ਗੜੰਬਾ ਜਿਹੜਾ ਬਣ ਕੇ ਤਿਆਰ ਹੈ। ਤੇ ਅੰਬੀਆਂ ਜਿਹੜੀਆਂ ਦੇਖੋ ਇੱਥੇ ਇੱਕਦਮ ਸੌਫਟ ਹੋ ਗਈਆਂ ਨੇ, ਨਰਮ ਹੋ ਕੇ, ਤੇ ਜਿਹੜੀ ਇਹਨਾਂ ਦਾ ਗ੍ਰੇਵੀ ਉਹ ਗਾੜੀ ਹੋ ਗਈ ਹੈ ਤੇ ਇਹ ਜਿਹੜੀਆਂ ਅੰਬੀਆਂ ਨੇ ਇੱਕਦਮ ਸੌਫਟ ਹੋ ਗਈਆਂ ਨੇ, ਬਹੁਤ ਹੀ ਵਧੀਆ। ਇੱਥੇ ਹੁਣ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਇਹ ਲਓ ਜੀ, ਮਜ਼ੇਦਾਰ ਚਟਪਟਾ ਗੜੰਬਾ ਬਣ ਕੇ ਤਿਆਰ ਹੈ। ਤੇ ਇਹਦੀ ਕੰਸਿਸਟੈਂਸੀ ਦੇਖੋ ਇੱਕਦਮ ਪਰਫੈਕਟ ਹੈ। ਤੇ ਠੰਡਾ ਹੋ ਕੇ ਨਾ ਹਜੇ ਥੋੜਾ ਜਿਹਾ ਹੋਰ ਗਾੜਾ ਹੋਏਗਾ। ਤੇ ਇਹਨੂੰ ਤੁਸੀਂ ਨਾ ਗਰਮ ਗਰਮ ਵੀ ਖਾ ਸਕਦੇ ਹੋ, ਪਰ ਠੰਡਾ ਕਰਕੇ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇ ਇਹਨੂੰ ਬਣਾ ਕੇ ਨਾ ਤੁਸੀਂ 8 ਤੋਂ 10 ਦਿਨ ਵਾਸਤੇ ਸਟੋਰ ਕਰਕੇ ਰੱਖ ਸਕਦੇ ਹੋ। ਫ੍ਰਿਜ ਵਿੱਚ ਰੱਖਿਆ ਹੋਇਆ ਠੰਡਾ ਤੇ ਹੋਰ ਵੀ ਜ਼ਿਆਦਾ ਸਵਾਦ ਲੱਗਦਾ ਹੈ। ਇਹਨੂੰ ਰੋਟੀ ਨਾਲ ਖਾਓ, ਭਾਵੇਂ ਪਰੌਂਠਿਆਂ ਨਾਲ ਖਾਓ, ਤੇ ਚੌਲਾਂ ਦੇ ਉੱਤੇ ਪਾ ਕੇ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ।